કેરા યાર હેલો રાજજી پیچھے ને શેખ સાહેબ ઉંધે ઉપર જમાયા સાનો છોડ કર લે મગરો શોર્ટ કર ભાઈ ભાઈ થોડું બે સાઈડમાં લાગે અગે આગે યાર 30 કિલો દે પેલે હેલો સધી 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 સરી રહી અગે આવમં ફાયદા કી પાજી અગિયો پیچھے હો જાવ ને છોડ કર લે મગરો છોડ મગરો કર લે پیچھے હો જાવ તું રહી અગે આ જા દે બસ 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 લાઈવ ઈ ઠીક હે

भाई साहब फोन आईडी पासवर्ड कुछ कुछ कर लीजिए थैंक यू सर ये प्रिंटर नहीं ड्राप इससे इतना अच्छा नहीं साइड थैंक यू सर यार ये नंबर का भाई बाहर बाहर नीचे It's a great privilege, blessing to be able to pray at Harmander Sahib, uh, and I pray that you know all of humanity in our nation and beyond be happy, peaceful, and prosperous. That is my prayer for uh, the great divine uh, who rules all our lives. है सर नहीं मैं बार दो बार उन्नीस उन्नीस सौ पचहत्तर साल वर्ष में मैं आया था स्कूल में था मा पिताजी के साथ आया था इट्स वेरी डिवाइन प्लेस पीसफुल एंड सिटिंग देयर यू नो इन मेडिटेटिंग यू रियली हैव अ डिफरेंट एक्सपीरियंस इट्स फॉर एवरीवन टू इंबाइव दैट एक्सपीरियंस एंड अंडरस्टैंड देखो हावे काम जो ਇਹ ਐਗਜ਼ੈਕਟਿਵ ਦਾ ਹੈ ਸਾਰਾ ਪਰ ਫਿਰ ਵੀ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਆਏ ਆ ਤੇ ਅਕਸਰ ਤੁਸੀਂ ਦੇਖਦੇ ਆ ਪਬਲਿਕ ਇੰਟਰਸਟ ਲਿਟੀਗੇਸ਼ਨਸ ਅੱਜ ਕੱਲ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਸਾਰੀਆਂ ਪੈਂਦੀਆਂ ਅਸੀਂ ਉਹਨਾਂ ਨੂੰ ਇਹ ਭਾਵੇਂ ਐਗਜ਼ੈਕਟਿਵ ਦੇ سپورਦੇ ਆ ਜਿਹੜਾ ਸਾਡਾ মিডিਆ ਚੱਲ ਰਿਹਾ ਉਹ ਲੋਕ ਲੋਕ ਕੇ ਇੰਨੀਆਂ ਹੇਟਡ ਗੱਲਾਂ ਸਿੱਖਾਂ ਦੇ ਖਿਲਾਫ ਕਰਦੇ ਆ ਜਿਨ੍ਹਾਂ ਦੀ ਲੋਕੇਸ਼ਨ ਕਰਨੀ ਸਾਨੂੰ ਬਹੁਤ ਔਖੀ ਜਿਹੀ ਲੋਕੇਟ ਕਰਦੇ ਵੀ ਆ ਤੇ ਪੁਲਿਸ ਉਹਤੇ ਕੋਈ ਐਕਸ਼ਨ ਨਹੀਂ ਕਰਦੀ। ਸੋ ਅਸੀਂ ਉਹ ਅੱਜ ਚੀਫ ਜਸਟਿਸ ਆਫ ਇੰਡੀਆ ਨੂੰ ਇੱਕ ਮੈਮੋਰੰਡਮ ਕਹਿ ਲਓ ਜਾਂ ਇੱਕ ਅਪੀਲ ਦੇ ਤੌਰ ਤੇ ਕਹਿ ਲਓ ਕਿ ਅੱਜ ਲੱਕੀ ਲਈ ਇੱਥੇ ਆਏ ਸਕੇ। ਉਹਨਾਂ ਨੂੰ ਅਸੀਂ ਉਹ ਦਿੱਤੀ ਆ ਤੇ ਉਹਨਾਂ ਨੂੰ ਅਸੀਂ ਗੁਜ਼ਾਰਚ ਵੀ ਕੀਤੀ ਆ। ਦੇਖੋ ਚੀਫ ਜਸਟਿਸ ਆਫ ਇੰਡੀਆ ਆ ਜੁਡੀਸ਼ਰੀ ਦੇ ਹੈੱਡ ਆ ਕੁਝ ਵੀ ਕਰ ਸਕਦੇ ਆ। ਅਬਸ਼ਾਸ਼ਣ ਨਾਲ ਹੀ ਜੇ ਕਹਿ ਲਓ ਭਈ ਯਕੀਨ ਨਾਲੇ ਸਾਰਾ ਕੰਮ ਚੱਲਦਾ ਬੰਦੀ ਸਿੰਘਾਂ ਦਾ ਮਸਲਾ ਸੀਗਾ ਉਹ ਵੀ ਕੋਈ ਚੱਲ ਰੱਖੀ ਤੁਸੀਂ ਬੰਦੀ ਸਿੰਘਾਂ ਦਾ ਮਸਲਾ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਦੇ ਹਸਪੁਰਦ ਨਹੀਂ ਜੀ ਇਹ ਹੁਣ ਹੈਗਾ ਸਰਕਾਰਾਂ ਦੇ ਬਸ ਜੇ ਇਹਨਾਂ ਦੇ ਬਸ ਹੁੰਦਾ ਤੇ ਅਸੀਂ ਜ਼ਰੂਰ ਇਹਨਾਂ ਦੇ ਧਿਆਨ ਦੇ ਵਿੱਚ ਵੀ ਉਹ ਲਿਆਉਂਦੇ ਪਰ ਸਾਡੀ ਜਦੋਜਾਦ ਉਹਨਾਂ ਲਈ ਵੀ ਜਾ ਰਹੀ ਆ ਕੋਈ ਭਗਵੰਤ ਮਾਨ ਸਾਹ ਦੇ ਨਾਲ ਗੱਲਬਾਤ ਕੀਤੀ ਗਈ ਸੀ ਕਿ ਕਿਉਂਕਿ ਉਹ ਵੀ ਆ ਰਹੇ ਸੀ ਕਹਿੰਦੇ ਸੀ ਉਹਨਾਂ ਦਾ ਪ੍ਰੋਗਰਾਮ ਕੈਨਸਲ ਹੋ ਗਿਆ ਬਾਈ ਹੈਂਡ ਉਹਨਾਂ ਨੂੰ ਕੋਈ ਚਿੱਠੀ ਨਹੀਂ ਭਗਵੰਤ ਮਾਨ ਹੁਣ ਉਹਨਾਂ ਨੂੰ ਕੋਈ ਹੈਂਡ ਬਾਈ ਹੈਂਡ ਨਹੀਂ ਚਿੱਠੀ ਦਿੱਤੀ ਜਾਣੀ ਉਹ ਅਸੀਂ ਚਿੱਠੀ ਆਲਰੇਡੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਅਫੀਸ਼ੀਅਲ ਹੈਗਾ ਵੈਬਸਾਈਟ ਤੇ ਪਾ ਦਿੱਤੀ ਆ ਜੀ ਜੀ ਤੇ ਰੋਜ਼ ਬਾਕੀ ਵੀ ਉਹ ਮੀਡੀਆ ਦੇਖਦੇ ਆ ਜੀ ਜੀ ਤੇ ਸ਼ਾਇਦ ਕੱਲ ਨੂੰ ਗਵਰਨਰ ਸਾਹਿਬ ਦਾ ਪ੍ਰੋਗਰਾਮ ਆਉਣਾ ਹੋਵੇ ਤਾਂ ਉਹਨਾਂ ਨਾਲ ਜ਼ਰੂਰ ਡਿਸਕਸ ਕਰਨਗੇ ਵੀ ਉਹ ਚਿੱਠੀ ਭੇਜੀ ਸਾਡਾ ਜਵਾਬ ਦਿਓ ਭਾਈ ਜੀ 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 ਜੇ ਨੀ ਜਵਾਬ ਦਿੰਦੇ ਤੇ ਫੇਰ ਕੀ ਫੇਰ ਦੇਖਾਂ ਫੇਰ ਕੋਈ ਨਾ ਪਹਿਲਾਂ ਆਪਾਂ ਦੇਖੀਏ ਤਾਂ ਸਹੀ ਨਾ ਕੀ ਕਰਦੇ ਆ ਅਕਸਰ ਮੁੱਖ ਮੰਤਰੀ ਆ ਤੇ ਇਹ ਵੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਜੇ ਨਹੀਂ ਦਿੰਦੇ ਫੇਰ ਦੇਖਾਂਗੇ ਫਰਦਰ ਕੀ ਆ ਅਦਰਵਾਈਜ਼ ਮੈਂ ਸਮਝਦਾ ਆ ਪੰਜਾਬ ਦੇ ਕਿਉਂਕਿ ਠੀਕ ਹੈ ਮੁੱਖ ਮੰਤਰੀ ਇੱਕ ਪਾਰਟੀ ਦਾ ਹੁੰਦਾ ਇੱਕ ਪਾਰਟੀ ਦਾ ਕਹਿਣ ਤੋਂ ਭਾਪੇ ਬਣਾਉਂਦੇ ਆ ਪਰ ਮੁੱਖ ਮੰਤਰੀ ਦਾ ਫਿਰ ਸਾਰੇ ਪੰਜਾਬ ਦਾ ਹੀ ਹੁੰਦਾ ਨਾ ਉਹ ਕੱਲੀ ਇੱਕ ਪਾਰਟੀ ਦਾ ਨਹੀਂ ਹੁੰਦਾ ਧੰਨਵਾਦ ਧੰਨਵਾਦ ਤੁਹਾਨੂੰ ਸਰਕਾਰ ਦਾ ਮਸਲਾ ਉਹਨਾਂ ਨਾਲ